ਕੀ ਤੁਹਾਡੇ ਗੋਡਿਆਂ ਦੇ ਵਿੱਚ ਵੀ ਗਰੀਸ ਖਤਮ ਹੋ ਚੁੱਕੀ ਆ? ਜਦੋਂ ਉੱਠਦੇ ਬੈਠਦੇ ਹੋ ਤਾਂ ਜਕੜਨ ਜੀ ਹੁੰਦੀ ਆ, ਕੜਕੜ ਦੀ ਆਵਾਜ਼ ਆਉਂਦੀ ਆ, ਜਾਂ ਤੁਰਦੇ ਫਿਰਦੇ ਹੋ ਕਾਫੀ ਜ਼ਿਆਦਾ ਦਰਦ ਹੁੰਦਾ, ਸੋਜਸ ਆ ਗਈ, ਤਾਂ ਤੁਹਾਨੂੰ ਮੈਂ ਇੱਕ ਹੈਲਦੀ ਡਰਿੰਕ ਦੱਸਦਾ ਜਿਹਦੇ ਨਾਲ ਗੋਡਿਆਂ ਦੀ ਜਕੜਨ ਵੀ ਠੀਕ ਹੋ ਜਾਊਗੀ, ਜਿਹੜੀ ਕੜਕੜ ਦੀ ਆਵਾਜ਼ ਆ ਉਹ ਵੀ ਠੀਕ ਹੋ ਜਾਊਗੀ, ਨਾਲ ਹੀ ਤੁਹਾਡੇ ਸਰੀਰ ਦੇ 80 ਪ੍ਰਕਾਰ ਦੇ ਬਾਤ ਰੋਗ ਨੇ ਜਿਹੜੇ ਉਹ ਵੀ ਠੀਕ ਹੋ ਜਾਣਗੇ। ਤੁਸੀਂ ਇਹਨੂੰ ਘਰੇ ਹੀ ਬਣਾ ਸਕਦੇ ਹੋ ਡਰਿੰਕ ਨੂੰ। ਤੁਸੀਂ ਕੀ ਕਰਨਾ, ਇੱਕ ਪਾਣੀ ਦਾ ਗਲਾਸ ਲੈ ਲੈਣਾ, ਉਹਦੇ 'ਚ ਦੋ ਚੁਟਕੀਆਂ ਹਲਦੀ ਪਾ ਦੇਣੀ ਆ, ਕਿਉਂਕਿ ਜਿਹੜੀ ਹਲਦੀ ਹੁੰਦੀ ਆ ਇਹਦੇ ਵਿੱਚ ਕਰਕਮਾਈਨ ਹੁੰਦਾ, ਜਿਹਦੇ 'ਚ ਐਂਟੀਆਕਸੀਡੈਂਟ ਤੇ ਹੋਰ ਕਈ ਮਿਨਰਲ ਹੁੰਦੇ ਨੇ ਜਿਹੜੇ ਤੁਹਾਡੇ ਗੋਡੇ ਦੀ ਜਕੜਨ ਨੂੰ ਤੇ ਮਸਲ ਨੂੰ ਰਿਪੇਅਰ ਕਰਦੇ ਨੇ ਤੇ ਦਰਦ ਨੂੰ ਕਾਫੀ ਹੱਦ ਤੱਕ ਘਟਾਉਂਦੇ ਨੇ। ਦੂਜੇ ਨੰਬਰ ਤੇ ਦੋ ਚੁਟਕੀਆਂ ਸੌਂਠ ਪਾਊਡਰ ਹੁੰਦਾ, ਜਿਹੜਾ ਅਦਰਕ ਦਾ ਪਾਊਡਰ ਹੁੰਦਾ, ਉਹ ਲੈ ਲੈਣਾ, ਉਹ ਵੀ ਪਾਣੀ ਦੇ ਵਿੱਚ ਪਾ ਲੈਣਾ। ਇਹਦੇ ਵਿੱਚ ਵੀ ਕਾਫੀ ਜ਼ਿਆਦਾ ਤੱਤ ਹੁੰਦੇ ਨੇ ਜਿਹੜੇ ਤੁਹਾਡੇ ਸਰੀਰ ਦੀ ਰਿਪੇਅਰ ਕਰਦੇ ਨੇ, ਜੋੜਾਂ ਦਾ ਦਰਦ ਘਟਾਉਂਦੇ ਨੇ। ਤੀਜੇ ਨੰਬਰ ਤੇ ਲੈ ਲੈਣਾ ਅਸ਼ਵਗੰਧਾ ਹੁੰਦਾ ਜਿਹੜਾ, ਉਹਦਾ ਇੱਕ ਅੱਧਾ ਚਮਚਾ ਪਾਊਡਰ ਦਾ ਪਾਉਣਾ ਉਹਦੇ ਵਿੱਚ, ਪਾਣੀ ਦੇ ਵਿੱਚ ਉਹ ਪਾ ਲੈਣਾ, ਕਿਉਂਕਿ ਇਹਦੇ ਨਾਲ ਤੁਹਾਡੇ ਮਸਲ ਦੇ ਜਿਹੜੇ ਰਿਪੇਅਰ ਹੋਣਗੇ ਤੇ ਜੋੜਾਂ ਦਾ ਦਰਦ ਆ ਉਹ ਕਾਫੀ ਹੱਦ ਤੱਕ ਘਟ ਜਾਊਗਾ। ਗੋਡਿਆਂ ਲਈ ਯਾਨੀ ਕਿ ਜੋੜਾਂ ਲਈ ਕਾਫੀ ਫਾਇਦੇਮੰਦ ਹੁੰਦੇ ਨੇ। ਉਸ ਤੋਂ ਬਾਅਦ ਤੁਸੀਂ ਅੱਧਾ ਚਮਚਾ ਜਿਹੜੀ ਮੇਥੀ ਦਾਣਾ ਹੁੰਦੀ ਆ ਉਹ ਪਾ ਲੈਣੀ ਆ। ਮੇਥੀ ਦਾਣੇ ਦੇ ਤੁਹਾਨੂੰ ਗੁਣ ਪਤਾ ਹੀ ਆ, ਇਹਦੇ ਕਾਫੀ ਗੁਣ ਹੁੰਦੇ ਜੇ ਆਇਰਨ, ਕੈਲਸ਼ੀਅਮ, ਮੈਗਨੀਸ਼ੀਅਮ ਤੇ ਹੋਰ ਵੀ ਕਈ ਤੱਤ ਹੁੰਦੇ ਨੇ ਜਿਹੜੇ ਗੋਡਿਆਂ ਲਈ ਕਾਫੀ ਫਾਇਦੇਮੰਦ ਹੁੰਦੇ ਨੇ ਤੇ ਗੋਡਿਆਂ ਦੇ ਵਿੱਚ ਗਰੀਸ ਆ ਜਿਵੇਂ ਘਟਿਆ ਹੋਇਆ, ਚਕਨਾਈ ਆ, ਉਹਨੂੰ ਕਾਫੀ ਹੱਦ ਤੱਕ ਠੀਕ ਰੱਖਦੇ ਨੇ। ਇਹਨਾਂ ਨੂੰ ਸਵੇਰੇ ਕੋਸਾ ਕਰਕੇ, ਜਿਵੇਂ ਆਪਾਂ ਕਹਿ ਸਕਦੇ ਹਾਂ, ਗਰਮ ਪਾਣੀ ਦੇ ਵਿੱਚ ਪਾ ਕੇ ਪੀਣਾ, ਜਿਹਨਾਂ ਤੁਹਾਡੇ ਗੋਡਿਆਂ ਦਾ ਦਰਦ ਵੀ ਠੀਕ ਹੋ ਜਾਊਗਾ ਤੇ ਜਕੜਨ ਵੀ ਠੀਕ ਹੋ ਜਾਊ, ਜਿਹੜੀ ਕੜਕੜ ਦੀ ਆਵਾਜ਼ ਆ ਉਹ ਵੀ ਠੀਕ ਹੋ ਜਾਊਗੀ। ਤੇ ਹੁਣ ਤੁਸੀਂ ਇੱਕ ਕੰਮ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ।